ਜੀਤ ਸਿੰਘ ਬੰਨੀ ਸਮਾਣੇ ਵਾਲਾ ਪਹਿਲੀ ਵਾਰ ਮੇਰੇ ਵੀਰੋ ਅਮਰੀਕਾ ਖੇਡਣ ਦੇ ਲਈ ਪੁੱਜਿਆ ਹੈ। ਸਾਡੇ ਵੀਰ ਵਿੱਕੀ ਉਹਨਾਂ ਦਾ, ਤਾਰੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਥੋੜੀ ਸਲਿੱਪਰੀ ਹੈ, ਪੈਰ ਫਿਸਲ ਰਿਹਾ ਹੈ, ਪਰ ਮੇਰੇ ਵੀਰੋ ਹੌਲੀ ਹੌਲੀ ਗੱਲ ਬਣ ਜਾਣੀ ਹੈ। ਲਓ ਖੇਡ ਮੈਦਾਨ ਦੇ ਵਿੱਚ ਮਲੇਰਕੋਟਲੇ ਏਰੀਏ ਦਾ ਹੈ ਸਮੀਰ ਖਾਨ ਸੰਨੀ ਮੇਰੇ ਵੀਰੋ ਆਦਮ ਵਾਲੀ ਹੈ। ਟਰਾਈ ਕਰਦਾ ਹਿੱਕ ਜ਼ੋਰ ਨਾਲ ਡੱਕਣ ਦੀ, ਰੱਖਣ ਦੀ, ਪਰ ਸਮਾਣੇ ਵਾਲਾ ਬੰਨੀ। ਇਸ ਸਮੇਂ ਵੇਖਦੇ ਵੀ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ। 30 ਸਕਿੰਟਾਂ ਦੀ ਕਬੱਡੀ। ਲਓ ਪੁਆਇੰਟ ਮੇਰੇ ਵੀਰੋ, ਬੈਲੀ ਕਹਿੰਦਾ ਵੀ ਇਸ ਨੌਜਵਾਨ ਗੱਭਰੂ ਜਾਫੀ ਦੇ ਹਿੱਸੇ ਜੁੜ ਗਿਆ।
ਗਰਾਊਂਡ ਮਿਹਰਬਾਨੀ ਕਰਕੇ ਆਪਾਂ ਕਲੀਅਰ ਰੱਖੀਏ। ਜਿਹੜੇ ਵੀਰ ਗਰਾਊਂਡ ਦੇ ਵਿੱਚ ਨੇ, ਬੇਨਤੀ ਹੈ ਵੀ ਮਿਹਰਬਾਨੀ ਕਰਕੇ ਗਰਾਊਂਡ ਜਿਹੜੀ ਹੈ ਕਲੀਅਰ ਰੱਖੀਏ। ਬੱਦੋ, ਵਾਹ ਵਾਹ, ਮਨੀ ਦੀ ਮੈਦਾਨ ਦੇ ਅੰਦਰ ਕਬੱਡੀ ਪੈਂਦੀ ਹੋਈ। ਮਨੀ ਤੇ ਸਨੀ ਦਾ ਮੁਕਾਬਲਾ, ਇੱਕ ਪਾਸੇ ਬੱਦੋਵਾਲ ਜਗਰਾਉਂ ਦਾ ਏਰੀਆ, ਦੂਸਰੇ ਪਾਸੇ ਮਲੇਰਕੋਟਲੇ ਦਾ ਏਰੀਆ। ਸਮੀਰ ਖਾਨ ਸਨੀ ਆਦਮ ਵਾਲੀਆ ਕੋਸ਼ਿਸ਼ ਕਰਦਾ। ਮਿਠਾਈ ਨੂੰ ਬੇਕਰ।